DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਮਸਦੀਪਾਲ। ਤਿਉਹਾਰਾਂ ਦਾ ਸੀਜ਼ਨ ਹੈ ਉਹ ਚੱਲਦਾ ਪਿਆ, ਤਾਂ ਦੀਵਾਲੀ ਹੈ ਜਿਹੜੀ ਉਹ ਆਉਣ ਵਾਲੀ ਹੈ, ਤਾਂ ਉਸ ਨੂੰ ਲੈ ਕੇ ਲੁਧਿਆਣਾ ਪੁਲਿਸ ਹੈ ਜਿਹੜੀ ਉਹ ਅਲਰਟ ਨਜ਼ਰ ਆ ਰਹੀ ਹੈ। ਤਾਂ ਜਗ੍ਹਾ ਜਗ੍ਹਾ ਦੇ ਉੱਤੇ ਲੁਧਿਆਣਾ ਦੇ ਵਿੱਚ ਜਿਹੜੀ ਕਿ ਚੈਕਿੰਗ ਕੀਤੀ ਜਾ ਰਹੀ ਹੈ। ਤੇ ਇਸ ਵੇਲੇ ਅਸੀਂ ਅਨਾਜ ਮੰਡੀ ਦੇ ਵਿੱਚ ਮੌਜੂਦ ਹਾਂ ਤੇ ਨਾਲ ਹੀ ਸਬਜ਼ੀ ਮੰਡੀ ਦਾ ਜਿਹੜਾ ਏਰੀਆ ਹੈ, ਤਾਂ ਸਾਰੇ ਏਰੀਆ ਦੇ ਵਿੱਚ ਸਰਚ ਆਪਰੇਸ਼ਨ ਉਹ ਚਲਾਇਆ ਜਾ ਰਿਹਾ। ਤਾਂ ADCP Sameer Verma ਅਤੇ SP Davinder Chaudhary ਇੱਥੇ ਮੌਜੂਦ ਨੇ, ਤਾਂ ਉਹਨਾਂ ਦੀ ਨਿਗਰਾਨੀ ਦੇ ਹੇਠ ਵੱਖ-ਵੱਖ ਇਲਾਕਿਆਂ ਦੇ ਵਿੱਚ ਸਰਚ ਆਪਰੇਸ਼ਨ ਹੈ ਉਹ ਕੀਤਾ ਜਾ ਰਿਹਾ ਹੈ। ਤਾਂ ਇਹ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਦੀਆਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਅਫਸਰਾਂ ਦੇ ਵੱਲੋਂ punjab ਪੁਲਿਸ ਦੇ ਮੁਲਾਜ਼ਮਾਂ ਦੇ ਨਾਲ ਸਰਚ ਆਪਰੇਸ਼ਨ ਉਹ ਕੀਤਾ ਜਾ ਰਿਹਾ ਹੈ। ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਲੋਕ ਨੇ ਜਿਹੜੇ ਕਿ ਉਹ ਵੀ ਕੁਝ ਅਲਰਟ ਨਜ਼ਰ ਆ ਗਏ ਨੇ, ਤਾਂ ਲੋਕ ਇੱਥੇ ਜਿਹੜੀ ਪੁਲਿਸ ਪਹੁੰਚੀ ਉਹਨਾਂ ਨੂੰ ਦੇਖਣ ਦੇ ਲਈ ਵੀ ਇੱਥੇ ਪਹੁੰਚ ਚੁੱਕੇ ਹੋਏ ਨੇ। ਤਾਂ ਕੱਲੀ ਕੱਲੀ ਘਰ ਅਤੇ ਕੱਲੀ ਕੱਲੀ ਦੁਕਾਨ ਦਾ ਜਾਂ ਫਿਰ ਜਿਹੜੇ ਦੁਕਾਨਾਂ ਲੱਗੀਆਂ ਹੋਈਆਂ ਨੇ, ਸ਼ੈੱਡ ਬਣੇ ਹੋਏ ਨੇ, ਉਹਨਾਂ ਨੂੰ ਚੈੱਕ ਹੈ ਉਹ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਚਾਰੋਂ ਪਾਸਿਓਂ ਇਸ ਏਰੀਏ ਨੂੰ ਘੇਰਾਬੰਦੀ ਕਰਕੇ ਸਰਚ ਆਪਰੇਸ਼ਨ ਹੈ ਉਹ ਚਲਾਇਆ ਜਾ ਰਿਹਾ। ਤਾਂ ਅੰਦਰਲੇ ਪਾਸੇ ਦੀ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਕਿਸ ਤਰ੍ਹਾਂ ਦੇ ਨਾਲ ਇੱਕ ਦੁਕਾਨ ਹੈ ਬਣੀ ਹੋਈ ਹੈ ਝੌਂਪੜੀ ਜੀ, ਤਾਂ ਉਸ ਨੂੰ ਅੰਦਰ ਤੱਕ ਜਿਹੜਾ ਸਰਚ ਆਪਰੇਸ਼ਨ ਉਹ ਕੀਤਾ ਜਾ ਰਿਹਾ। ਤਾਂ ਗੱਲਬਾਤ ਵੀ ਕਰਾਂਗੇ, ADCP Sameer Verma ਜੀ ਇੱਥੇ ਮੌਜੂਦ ਨੇ। ਸਰ, ਸਰਚ ਆਪਰੇਸ਼ਨ ਚਲਾਇਆ ਜਾ ਰਿਹਾ, ਤਿਉਹਾਰਾਂ ਦੇ ਸੀਜ਼ਨ ਨੂੰ ਲੈ ਕੇ ਚਲਾਇਆ ਜਾ ਰਿਹਾ।
ਬਿਲਕੁਲ, ਜਿਹੜਾ ਸਾਡੇ ਜੀ ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਹੈਗਾ ਇਹ ਅੱਜ ਅਸੀਂ ਸਰਚ ਆਪਰੇਸ਼ਨ ਚਲਾ ਰਹੇ ਹਾਂ ਤੇ ਇਹ 'ਚ ਅੱਜ ਅਸੀਂ ਜਿਹੜੀ ਦਾਣਾ ਮੰਡੀ ਹੈ ਇੱਥੇ ਚੈੱਕ ਕਰ ਰਹੇ ਹਾਂ। ਮੇਰੇ ਨਾਲ ADCP north Davinder Chaudhary ਸਾਹਿਬ ਨੇ, ਨਾਲ ਸਾਡੇ SHOs ਨੇ, ਉਹਨਾਂ ਦੀ ਟੀਮ ਨੇ ਤੇ ਪ੍ਰੋਪਰ ਜਿਹੜਾ ਅਸੀਂ ਹੈਗਾ ਐਂਟੀ ਸੈਬੋਟੇਜ ਟੀਮ ਸਾਡੇ ਨਾਲ ਹੈ ਤੇ ਉਹਦੇ ਨਾਲ ਅਸੀਂ ਜਿਹੜੀ ਹੈ ਝੁੱਗੀਆਂ ਵਗੈਰਾ ਹੈਗੇ ਜਾਂ ਹੋਰ ਸਾਨੂੰ ਲੱਗਦਾ ਕਿ ਕੋਈ ਪੁਰਾਣੇ ਵਹੀਕਲ ਜਿਹੜੇ ਪਾਰਕ ਨੇ, ਉਹ ਸਾਰੀ ਚੈਕਿੰਗ ਜਿਹੜੀ ਹੈ ਅਸੀਂ ਕਰ ਰਹੇ
ਸਰ, ਕਿੰਨੀ ਫੋਰਸ ਨਾਲ ਲੈ ਕੇ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ?
ਹਾਂ। ਸਾਡੇ ਨਾਲ ਜਿਹੜੀ ਕੋਲ ਜਿਹੜੇ ਤਿੰਨ ਜਿਹੜੇ SHOs ਨੇ, ਉਹਨਾਂ ਦੀ ਫੋਰਸ ਹੈਗੀ ਹੈ ਜੀ ਤੇ ਜਿਹੜਾ ਸਰਚ ਆਪਰੇਸ਼ਨ ਇਹ ਚੱਲ ਰਿਹਾ।
ਸਰ, ਪਾਰਟਿਕੂਲਰ ਕੁਛ ਏਰੀਆ ਦੇ ਵਿੱਚ ਹੈ ਜਾਂ ਫਿਰ ਹਰ ਇੱਕ ਇਲਾਕੇ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ?
ਪ੍ਰੋਪਰ ਜਿਹੜਾ ਹੈਗਾ ਅੱਜ ਅਸੀਂ ਇਹ ਦਾਣਾ ਮੰਡੀ ਚੂਜ਼ ਕੀਤਾ ਹੈਗਾ ਕਿ ਰੋਜ਼ ਕੁਛ ਨਾ ਕੁਛ ਜਿਹੜਾ ਤਿਉਹਾਰਾਂ ਦਾ ਸੀਜ਼ਨ ਹੈ, ਕਦੀ ਭੀੜ ਵਾਲੇ ਮਾਰਕੀਟ, ਕਦੀ ਰੇਲਵੇ ਸਟੇਸ਼ਨ, ਕੁਛ ਨਾ ਕੁਛ ਡੇਲੀ ਆਪਰੇਸ਼ਨ ਅਸੀਂ ਕਰਦੇ ਹਾਂ।
ਤਾਂ ADCP Davinder Chaudhary ਵੀ ਇੱਥੇ ਮੌਜੂਦ ਨੇ। ਚੌਧਰੀ ਸਾਹਿਬ, ਕੋਈ ਟਾਈਮਿੰਗ ਫਿਕਸ ਕੀਤੀ ਗਈ ਹੈ ਜਾਂ ਫਿਰ ਪੂਰਾ ਦਿਨ ਚੈਕਿੰਗ ਜਿਹੜੀ ਚੱਲਦੀ ਰਹੂਗੀ?
ਨਹੀਂ, ਇਹ ਤਾਂ ਰੈਂਡਮਲੀ ਚੈਕਿੰਗ ਹੁੰਦੀ ਹੈ, ਪੂਰਾ ਦਿਨ ਜਾਂ ਫਿਕਸ ਟਾਈਮ ਨਹੀਂ ਹੁੰਦਾ, ਕਿਸੇ ਵੀ ਟਾਈਮ ਜਿਹੜੀ ਹੈ ਉਹ ਅਚਨਚੇਤ ਚੈਕਿੰਗ ਕੀਤੀ ਜਾਂਦੀ।
ਕੋਈ ਬਰਾਮਦਗੀ ਹੋਈ ਹੈ, ਕੋਈ ਸਸਪੈਕਟ ਮਿਲੇ ਨੇ ਜੀ ਇੱਥੇ?
ਚੱਲ ਰਹੀ ਸਰਚ ਹਲੇ, ਜੇ ਹੋਊਗੀ ਬਰਾਮਦਗੀ ਫਿਰ ਤੁਹਾਨੂੰ ਦੱਸਾਂਗੇ।
ਬਿਲਕੁਲ ਕਿਹਾ ਜਾ ਰਿਹਾ ਸਰਚ ਹੈ ਜਿਹੜੀ ਚੱਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਦੇ ਵੱਲੋਂ ਇਸ ਇਲਾਕੇ ਦੀ ਨਾਕਾਬੰਦੀ ਕਰਕੇ ਚੈਕਿੰਗ ਹੈ ਉਹ ਕੀਤੀ ਜਾ ਰਹੀ ਹੈ। ਤਾਂ ਅੰਦਰ ਤੱਕ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਕਿਸ ਤਰ੍ਹਾਂ ਦੇ ਨਾਲ ਤਿਉਹਾਰਾਂ ਦੇ ਸੀਜ਼ਨ ਦੇ ਚੱਲਦੇ ਆ ਪੁਲਿਸ ਹੈ ਜਿਹੜੀ ਅਲਰਟ ਨਜ਼ਰ ਆ ਰਹੀ। ਤੇ ਕੱਲੀ ਕੱਲੀ ਜਿਹੜੀ ਗਠੜੀ ਹੈ ਉਸ ਨੂੰ ਫਰੋਲਿਆ ਜਾ ਰਿਹਾ, ਕੱਪੜਿਆਂ ਦੇ ਜਿਹੜੇ ਗਠੜੀਆਂ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਬਰੀਕੀ ਦੇ ਨਾਲ ਜਿਹੜੀ ਚੈਕਿੰਗ ਹੈ ਉਹ ਕੀਤੀ ਜਾ ਰਹੀ ਹੈ।
ਤਾਂ ਕੱਲੀ ਕੱਲੀ ਜਿਹੜੀ ਪੋਟਲੀ ਇੱਥੇ ਪਈ ਹੈ ਕੱਪੜਿਆਂ ਦੀ, ਉਸ ਨੂੰ ਖੋਲ ਕੇ ਖੰਗਾਲਿਆ ਜਾ ਰਿਹਾ ਤਾਂ ਜੋ ਕੋਈ ਨਸ਼ੀਲਾ ਪਦਾਰਥ ਜਾਂ ਫਿਰ ਕੋਈ ਹੋਰ ਸਮੱਗਰੀ ਹੈ ਉਹ ਇਸ ਦੇ ਵਿੱਚ ਨਾ ਹੋਵੇ। ਤਾਂ ਲੋਕ ਹੈ ਉਹ ਵੀ ਅਲਰਟ ਨਜ਼ਰ ਆ ਰਹੇ ਨੇ, ਆਪਣੀ ਦੁਕਾਨਾਂ ਦੇ ਬਾਹਰ ਖੜੇ ਹੋਏ ਨਜ਼ਰ ਆ ਰਹੇ ਨੇ। ਤਾਂ ਇੱਕਦਮ ਪੁਲਿਸ ਦੇ ਵੱਲੋਂ ਇਸ ਇਲਾਕੇ ਨੂੰ ਸਾਰੇ ਪਾਸਿਓਂ ਘੇਰਾਬੰਦੀ ਕਰਕੇ ਸਰਚ ਆਪਰੇਸ਼ਨ ਹੈ ਉਹ ਚਲਾਇਆ ਜਾ ਰਿਹਾ। ਤੇ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਿਉਹਾਰਾਂ ਦਾ ਸੀਜ਼ਨ ਹੈ ਉਹ ਚੱਲਦਾ ਪਿਆ ਹੈ, ਤਾਂ ਉਸ ਨੂੰ ਲੈ ਕੇ ਲੁਧਿਆਣਾ ਪੁਲਿਸ ਹੈ ਉਹ ਅਲਰਟ ਤੇ ਨਜ਼ਰ ਆ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਲੋਕ ਕਿਸ ਤਰ੍ਹਾਂ ਦੇ ਨਾਲ ਦੁਕਾਨਾਂ ਚੋਂ ਬਾਹਰ ਨਿਕਲ ਕੇ ਖੜੇ ਹੋਏ ਨੇ, ਕਿਉਂਕਿ 8-10 ਗੱਡੀਆਂ ਪੁਲਿਸ ਦੀਆਂ ਜਦੋਂ ਇੱਥੇ ਪਹੁੰਚਦੀਆਂ ਨੇ ਤਾਂ ਇਲਾਕੇ ਦੇ ਵਿੱਚ ਇੱਕਦਮ ਜਿਹੜਾ ਕਿ ਹੜਕੰਪ ਮੱਚ ਜਾਂਦਾ ਕਿ ਕੀ ਗੱਲ ਹੋ ਗਈ ਵੀ ਇੰਨੀ ਗਿਣਤੀ ਦੇ ਵਿੱਚ ਪੁਲਿਸ ਅੱਜ ਸਵੇਰੇ ਹੀ ਇੱਥੇ ਪਹੁੰਚ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਪੁਲਿਸ ਦੀਆਂ ਵੱਡੀ ਗਿਣਤੀ ਦੇ ਵਿੱਚ ਇੱਥੇ ਗੱਡੀਆਂ ਖੜੀਆਂ ਨੇ। ਤਾਂ ਕੱਲੀ ਕੱਲੀ ਰੇਹੜੀ ਦੀ ਜਿਹੜੀ ਛਾਣਬੀਨ ਹੈ ਉਹ ਕੀਤੀ ਜਾ ਰਹੀ ਹੈ। ਤਾਂ ਨਾਲ ਦੀ ਨਾਲ ਵੀਡੀਓਗ੍ਰਾਫੀ ਹੈ ਉਹ ਵੀ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ ਆਪਣੇ ਤੌਰ ਤੇ ਵੀ। ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਅੱਜ ਅਨਾਜ ਮੰਡੀ, ਸਬਜ਼ੀ ਮੰਡੀ ਦੇ ਨਾਲ ਲੱਗਦੇ ਜਿਹੜੇ ਇਲਾਕੇ ਨੇ ਉਹਨਾਂ ਦੇ ਵਿੱਚ ਸਰਚ ਆਪਰੇਸ਼ਨ ਹੈ ਉਹ ਚਲਾਇਆ ਜਾ ਰਿਹਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਚਾਹੇ ਕੋਈ ਰੇਹੜੀ ਹੈ, ਚਾਹੇ ਕੋਈ ਖੋਖਾ ਹੈ, ਹਰ ਇੱਕ ਚੀਜ਼ ਨੂੰ ਚੰਗੀ ਤਰ੍ਹਾਂ ਦੇ ਨਾਲ ਖੰਗਾਲਿਆ ਜਾ ਰਿਹਾ। ਤਾਂ ਇਹ ਵੀ ਕਿਹਾ ਜਾ ਰਿਹਾ ਕਿ ਜੇਕਰ ਕੁਝ ਬਰਾਮਦਗੀ ਹੁੰਦੀ ਹੈ ਤਾਂ ਉਹ ਵੀ ਉਸ ਦੀ ਜਿਹੜੀ ਜਾਣਕਾਰੀ ਹੈ ਉਹ ਸ਼ਾਮ ਨੂੰ ਦਿੱਤੀ ਜਾਵੇਗੀ। ਤਾਂ ਪੁਲਿਸ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਇਸ ਇਲਾਕੇ ਦੀ ਜਿਹੜੀ ਚੈਕਿੰਗ ਹੈ ਉਹ ਕੀਤੀ ਜਾ ਰਹੀ ਹੈ। ਤਿਉਹਾਰਾਂ ਦਾ ਸੀਜ਼ਨ ਹੈ ਉਹ ਚੱਲ ਰਿਹਾ, ਤਾਂ ਜਿਸ ਤੋਂ ਮੱਦੇਨਜ਼ਰ ਲੁਧਿਆਣਾ ਪੁਲਿਸ ਜਿਹੜੀ ਅਲਰਟ ਨਜ਼ਰ ਆ ਰਹੀ ਹੈ। ਤਾਂ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜਾ ਸਰਚ ਆਪਰੇਸ਼ਨ ਹੈ ਉਹ ਚਲਾਇਆ ਜਾ ਰਿਹਾ। ਏਡੀਸੀਪੀ ਸਮੀਰ ਵਰਮਾ ਤੇ ਏਡੀਸੀਪੀ ਦਵਿੰਦਰ ਚੌਧਰੀ ਦੇ ਵੱਲੋਂ ਇਹ ਸਾਰਾ ਸਰਚ ਆਪਰੇਸ਼ਨ ਜਿਹੜਾ ਚਲਾਇਆ ਜਾ ਰਿਹਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ। DainikSavera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਤਿਉਹਾਰਾਂ ਦਾ ਸੀਜ਼ਨ ਹੈ ਉਹ ਚੱਲਦਾ ਪਿਆ, ਤਾਂ ਦੀਵਾਲੀ ਹੈ ਜਿਹੜੀ ਉਹ ਆਉਣ ਵਾਲੀ ਹੈ, ਤਾਂ ਉਸ ਨੂੰ ਲੈ ਕੇ ਲੁਧਿਆਣਾ ਪੁਲਿਸ ਹੈ ਜਿਹੜੀ ਉਹ ਅਲਰਟ ਨਜ਼ਰ ਆ ਰਹੀ ਹੈ। ਤਾਂ ਜਗ੍ਹਾ ਜਗ੍ਹਾ ਦੇ ਉੱਤੇ ਲੁਧਿਆਣਾ ਦੇ ਵਿੱਚ ਜਿਹੜੀ ਕਿ ਚੈਕਿੰਗ ਕੀਤੀ ਜਾ ਰਹੀ ਹੈ। ਤੇ ਇਸ ਵੇਲੇ ਅਸੀਂ ਅਨਾਜ ਮੰਡੀ ਦੇ ਵਿੱਚ ਮੌਜੂਦ ਆ ਤੇ ਨਾਲ ਹੀ ਸਬਜ਼ੀ ਮੰਡੀ ਦਾ ਜਿਹੜਾ ਏਰੀਆ ਹੈ, ਤਾਂ ਸਾਰੇ ਏਰੀਆ ਦੇ ਵਿੱਚ ਸਰਚ ਆਪਰੇਸ਼ਨ ਉਹ ਚਲਾਇਆ ਜਾ ਰਿਹਾ। ਤਾਂ ਏਡੀਸੀਪੀ ਸਮੀਰ ਵਰਮਾ ਅਤੇ ਐਸਪੀ ਦਵਿੰਦਰ ਚੌਧਰੀ ਇੱਥੇ ਮੌਜੂਦ ਨੇ, ਤਾਂ ਉਹਨਾਂ ਦੀ ਨਿਗਰਾਨੀ ਦੇ ਹੇਠ ਵੱਖ-ਵੱਖ ਇਲਾਕਿਆਂ ਦੇ ਵਿੱਚ ਸਰਚ ਆਪਰੇਸ਼ਨ ਹੈ ਉਹ ਕੀਤਾ ਜਾ ਰਿਹਾ ਹੈ। ਤਾਂ ਇਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਦੀਆਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਅਫਸਰਾਂ ਦੇ ਵੱਲੋਂ punjab ਪੁਲਿਸ ਦੇ ਮੁਲਾਜ਼ਮਾਂ ਦੇ ਨਾਲ ਸਰਚ ਆਪਰੇਸ਼ਨ ਹੈ ਉਹ ਕੀਤਾ ਜਾ ਰਿਹਾ ਹੈ। ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਲੋਕ ਨੇ ਜਿਹੜੇ ਕਿ ਉਹ ਵੀ ਕੁਝ ਅਲਰਟ ਨਜ਼ਰ ਆ ਗਏ ਨੇ। ਤਾਂ ਲੋਕ ਇੱਥੇ ਜਿਹੜੀ ਪੁਲਿਸ ਪਹੁੰਚੀ ਨੂੰ ਦੇਖਣ ਦੇ ਲਈ ਵੀ ਇੱਥੇ ਪਹੁੰਚ ਚੁੱਕੇ ਹੋਏ ਨੇ। ਤਾਂ ਕੱਲੀ ਕੱਲੀ ਘਰ ਅਤੇ ਕੱਲੀ ਕੱਲੀ ਦੁਕਾਨ ਦਾ ਜਾਂ ਫਿਰ ਜਿਹੜੇ ਦੁਕਾਨਾਂ ਲੱਗੀਆਂ ਹੋਈਆਂ ਨੇ, ਸ਼ੈੱਡ ਬਣੇ ਹੋਏ ਨੇ, ਉਹਨਾਂ ਨੂੰ ਚੈੱਕ ਹੈ ਉਹ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਚਾਰੋਂ ਪਾਸਿਓਂ ਇਸ ਏਰੀਏ ਨੂੰ ਘੇਰਾਬੰਦੀ ਕਰਕੇ ਸਰਚ ਆਪਰੇਸ਼ਨ ਹੈ ਉਹ ਚਲਾਇਆ ਜਾ ਰਿਹਾ। ਤਾਂ ਅੰਦਰਲੇ ਪਾਸੇ ਦੀ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਕਿਸ ਤਰ੍ਹਾਂ ਦੇ ਨਾਲ ਇੱਕ ਦੁਕਾਨ ਹੈ ਬਣੀ ਹੋਈ ਹੈ ਝੌਂਪੜੀ ਜੀ, ਤਾਂ ਉਸ ਨੂੰ ਅੰਦਰ ਤੱਕ ਜਿਹੜਾ ਸਰਚ ਆਪਰੇਸ਼ਨ ਉਹ ਕੀਤਾ ਜਾ ਰਿਹਾ। ਤਾਂ ਗੱਲਬਾਤ ਵੀ ਕਰਾਂਗੇ, ਏਡੀਸੀਪੀ ਸਮੀਰ ਵਰਮਾ ਜੀ ਇੱਥੇ ਮੌਜੂਦ ਨੇ। ਸਰ, ਸਰਚ ਆਪਰੇਸ਼ਨ ਚਲਾਇਆ ਜਾ ਰਿਹਾ, ਤਿਉਹਾਰਾਂ ਦੇ ਸੀਜ਼ਨ ਨੂੰ ਲੈ ਕੇ ਚਲਾਇਆ ਜਾ ਰਿਹਾ।
ਬਿਲਕੁਲ, ਜਿਹੜਾ ਹੈ ਸਾਡੇ ਕੀ ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਹੈਗਾ ਇਹ ਅੱਜ ਅਸੀਂ ਸਰਚ ਆਪਰੇਸ਼ਨ ਚਲਾ ਰਹੇ ਹਾਂ। ਤੇ ਇਹ 'ਚ ਅੱਜ ਅਸੀਂ ਜਿਹੜੀ ਦਾਣਾ ਮੰਡੀ ਹੈ ਇੱਥੇ ਚੈੱਕ ਕਰ ਰਹੇ ਹਾਂ। ਮੇਰੇ ਨਾਲ ਏਡੀਸੀਪੀ ਨਾਰਥ ਦਵਿੰਦਰ ਚੌਧਰੀ ਸਾਹਿਬ ਨੇ, ਨਾਲ ਸਾਡੇ ਐਸਐਚਓਜ਼ ਨੇ, ਉਹਨਾਂ ਦੀ ਟੀਮ ਨੇ ਤੇ ਪ੍ਰੋਪਰ ਜਿਹੜਾ ਅਸੀਂ ਹੈਗਾ ਐਂਟੀ ਸੈਬੋਟੇਜ ਟੀਮ ਸਾਡੇ ਨਾਲ ਹੈ।
ਤੇ ਉਹਦੇ ਨਾਲ ਅਸੀਂ ਜਿਹੜੀ ਹੈ ਝੁੱਗੀਆਂ ਵਗੈਰਾ ਹੈਗੇ ਜਾਂ ਹੋਰ ਸਾਨੂੰ ਲੱਗਦਾ ਕਿ ਕੋਈ ਪੁਰਾਣੇ ਵਹੀਕਲ ਜਿਹੜੇ ਪਾਰਕ ਨੇ, ਉਹ ਸਾਰੀ ਚੈਕਿੰਗ ਜਿਹੜੀ ਹੈ ਅਸੀਂ ਕਰ ਰਹੇ ਹਾਂ।
ਸਰ, ਕਿੰਨੀ ਫੋਰਸ ਨਾਲ ਲੈ ਕੇ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ?
ਸਾਡੇ ਨਾਲ ਜਿਹੜੀ ਕੋਲ ਜਿਹੜੇ ਤਿੰਨ ਜਿਹੜੇ SHOs ਨੇ, ਉਹਨਾਂ ਦੀ ਫੋਰਸ ਹੈਗੀ ਹੈ ਜੀ, ਤੇ ਜਿਹੜਾ ਸਰਚ ਆਪਰੇਸ਼ਨ ਇਹ ਚੱਲ ਰਿਹਾ।
ਸਰ, ਪਾਰਟਿਕੂਲਰ ਕੁਛ ਏਰੀਆ ਦੇ ਵਿੱਚ ਹੈ ਜਾਂ ਫਿਰ ਹਰ ਇੱਕ ਇਲਾਕੇ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ?
ਪ੍ਰੋਪਰ ਜਿਹੜਾ ਹੈਗਾ ਅੱਜ ਅਸੀਂ ਇਹ ਦਾਣਾ ਮੰਡੀ ਚੂਜ਼ ਕੀਤਾ ਹੈਗਾ ਕਿ ਰੋਜ਼ ਕੁਛ ਨਾ ਕੁਛ ਜਿਹੜਾ ਤਿਉਹਾਰਾਂ ਦਾ ਸੀਜ਼ਨ ਹੈ, ਕਦੀ ਭੀੜ ਵਾਲੇ ਮਾਰਕੀਟ, ਕਦੀ ਰੇਲਵੇ ਸਟੇਸ਼ਨ, ਕੁਛ ਨਾ ਕੁਛ ਡੇਲੀ ਆਪਰੇਸ਼ਨ ਅਸੀਂ ਕਰਦੇ ਹਾਂ।
ਤਾਂ ADCP Davinder Chaudhary ਵੀ ਇੱਥੇ ਮੌਜੂਦ ਨੇ। ਚੌਧਰੀ ਸਾਹਿਬ, ਕੋਈ ਟਾਈਮਿੰਗ ਫਿਕਸ ਕੀਤੀ ਗਈ ਹੈ ਜਾਂ ਫਿਰ ਪੂਰਾ ਦਿਨ ਚੈਕਿੰਗ ਜਿਹੜੀ ਚੱਲਦੀ ਰਹੂਗੀ?
ਨਹੀਂ, ਇਹ ਤਾਂ ਰੈਂਡਮਲੀ ਚੈਕਿੰਗ ਹੁੰਦੀ ਹੈ, ਪੂਰਾ ਦਿਨ ਜਾਂ ਫਿਕਸ ਟਾਈਮ ਨਹੀਂ ਹੁੰਦਾ, ਕਿਸੇ ਵੀ ਟਾਈਮ ਜਿਹੜੀ ਹੈ ਉਹ ਅਚਨਚੇਤ ਚੈਕਿੰਗ ਕੀਤੀ ਜਾਂਦੀ।
ਕੋਈ ਬਰਾਮਦਗੀ ਹੋਈ ਹੈ, ਕੋਈ ਸਸਪੈਕਟ ਮਿਲੇ ਨੇ ਜੀ ਇੱਥੇ?
ਚੱਲ ਰਹੀ ਸਰਚ ਹਲੇ, ਜੇ ਹੋਊਗੀ ਬਰਾਮਦਗੀ ਫਿਰ ਤੁਹਾਨੂੰ ਦੱਸਾਂਗੇ।
ਬਿਲਕੁਲ ਕਿਹਾ ਜਾ ਰਿਹਾ ਸਰਚ ਹੈ ਜਿਹੜੀ ਚੱਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਦੇ ਵੱਲੋਂ ਇਸ ਇਲਾਕੇ ਦੀ ਨਾਕਾਬੰਦੀ ਕਰਕੇ ਚੈਕਿੰਗ ਹੈ ਉਹ ਕੀਤੀ ਜਾ ਰਹੀ ਹੈ। ਤਾਂ ਅੰਦਰ ਤੱਕ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿਸ ਤਰ੍ਹਾਂ ਦੇ ਨਾਲ ਤਿਉਹਾਰਾਂ ਦੇ ਸੀਜ਼ਨ ਦੇ ਚੱਲਦੇ ਆ ਪੁਲਿਸ ਹੈ ਜਿਹੜੀ ਅਲਰਟ ਨਜ਼ਰ ਆ ਰਹੀ। ਤੇ ਕੱਲੀ ਕੱਲੀ ਜਿਹੜੀ ਗਠੜੀ ਹੈ ਉਸ ਨੂੰ ਫਰੋਲਿਆ ਜਾ ਰਿਹਾ, ਕੱਪੜਿਆਂ ਦੇ ਜਿਹੜੇ ਗਠੜੀਆਂ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਬਰੀਕੀ ਦੇ ਨਾਲ ਜਿਹੜੀ ਚੈਕਿੰਗ ਹੈ ਉਹ ਕੀਤੀ ਜਾ ਰਹੀ ਹੈ। ਤਾਂ ਕੱਲੀ ਕੱਲੀ ਜਿਹੜੀ ਪੋਟਲੀ ਇੱਥੇ ਪਈ ਹੈ ਕੱਪੜਿਆਂ ਦੀ, ਉਸ ਨੂੰ ਖੋਲ ਕੇ ਖੰਗਾਲਿਆ ਜਾ ਰਿਹਾ ਤਾਂ ਜੋ ਕੋਈ ਨਸ਼ੀਲਾ ਪਦਾਰਥ ਜਾਂ ਫਿਰ ਕੋਈ ਹੋਰ ਸਮੱਗਰੀ ਹੈ ਉਹ ਇਸ ਦੇ ਵਿੱਚ ਨਾ ਹੋਵੇ। ਤਾਂ ਲੋਕ ਹੈ ਉਹ ਵੀ ਅਲਰਟ ਨਜ਼ਰ ਆ ਰਹੇ ਨੇ, ਆਪਣੀ ਦੁਕਾਨਾਂ ਦੇ ਬਾਹਰ ਖੜੇ ਹੋਏ ਨਜ਼ਰ ਆ ਰਹੇ ਨੇ। ਤਾਂ ਇੱਕਦਮ ਪੁਲਿਸ ਦੇ ਵੱਲੋਂ ਇਸ ਇਲਾਕੇ ਨੂੰ ਸਾਰੇ ਪਾਸਿਓਂ ਘੇਰਾਬੰਦੀ ਕਰਕੇ ਸਰਚ ਆਪਰੇਸ਼ਨ ਹੈ ਉਹ ਚਲਾਇਆ ਜਾ ਰਿਹਾ। ਤੇ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਿਉਹਾਰਾਂ ਦਾ ਸੀਜ਼ਨ ਹੈ ਉਹ ਚੱਲਦਾ ਪਿਆ ਹੈ, ਤਾਂ ਉਸ ਨੂੰ ਲੈ ਕੇ ਲੁਧਿਆਣਾ ਪੁਲਿਸ ਹੈ ਉਹ ਅਲਰਟ ਤੇ ਨਜ਼ਰ ਆ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਲੋਕ ਕਿਸ ਤਰ੍ਹਾਂ ਦੇ ਨਾਲ ਦੁਕਾਨਾਂ ਚੋਂ ਬਾਹਰ ਨਿਕਲ ਕੇ ਖੜੇ ਹੋਏ ਨੇ, ਕਿਉਂਕਿ 8-10 ਗੱਡੀਆਂ ਪੁਲਿਸ ਦੀਆਂ ਜਦੋਂ ਇੱਥੇ ਪਹੁੰਚਦੀਆਂ ਨੇ ਤਾਂ ਇਲਾਕੇ ਦੇ ਵਿੱਚ ਇੱਕਦਮ ਜਿਹੜਾ ਕਿ ਹੜਕੰਪ ਮੱਚ ਜਾਂਦਾ ਕਿ ਕੀ ਗੱਲ ਹੋ ਗਈ ਵੀ ਇੰਨੀ ਗਿਣਤੀ ਦੇ ਵਿੱਚ ਪੁਲਿਸ ਅੱਜ ਸਵੇਰੇ ਹੀ ਇੱਥੇ ਪਹੁੰਚ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਪੁਲਿਸ ਦੀਆਂ ਵੱਡੀ ਗਿਣਤੀ ਦੇ ਵਿੱਚ ਇੱਥੇ ਗੱਡੀਆਂ ਖੜੀਆਂ ਨੇ। ਤਾਂ ਕੱਲੀ ਕੱਲੀ ਰੇਹੜੀ ਦੀ ਜਿਹੜੀ ਛਾਣਬੀਨ ਹੈ ਉਹ ਕੀਤੀ ਜਾ ਰਹੀ ਹੈ। ਤਾਂ ਨਾਲ ਦੀ ਨਾਲ ਵੀਡੀਓਗ੍ਰਾਫੀ ਹੈ ਉਹ ਵੀ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ ਆਪਣੇ ਤੌਰ ਤੇ ਵੀ। ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਅੱਜ ਅਨਾਜ ਮੰਡੀ, ਸਬਜ਼ੀ ਮੰਡੀ ਦੇ ਨਾਲ ਲੱਗਦੇ ਜਿਹੜੇ ਇਲਾਕੇ ਨੇ ਉਹਨਾਂ ਦੇ ਵਿੱਚ ਸਰਚ ਆਪਰੇਸ਼ਨ ਹੈ ਉਹ ਚਲਾਇਆ ਜਾ ਰਿਹਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਚਾਹੇ ਕੋਈ ਰੇਹੜੀ ਹੈ, ਚਾਹੇ ਕੋਈ ਖੋਖਾ ਹੈ, ਹਰ ਇੱਕ ਚੀਜ਼ ਨੂੰ ਚੰਗੀ ਤਰ੍ਹਾਂ ਦੇ ਨਾਲ ਖੰਗਾਲਿਆ ਜਾ ਰਿਹਾ। ਤਾਂ ਇਹ ਵੀ ਕਿਹਾ ਜਾ ਰਿਹਾ ਕਿ ਜੇਕਰ ਕੁਝ ਬਰਾਮਦਗੀ ਹੁੰਦੀ ਹੈ ਤਾਂ ਉਹ ਵੀ ਉਸ ਦੀ ਜਿਹੜੀ ਜਾਣਕਾਰੀ ਹੈ ਉਹ ਸ਼ਾਮ ਨੂੰ ਦਿੱਤੀ ਜਾਵੇਗੀ। ਤਾਂ ਪੁਲਿਸ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਇਸ ਇਲਾਕੇ ਦੀ ਜਿਹੜੀ ਚੈਕਿੰਗ ਹੈ ਉਹ ਕੀਤੀ ਜਾ ਰਹੀ ਹੈ। ਤਿਉਹਾਰਾਂ ਦਾ ਸੀਜ਼ਨ ਹੈ ਉਹ ਚੱਲ ਰਿਹਾ, ਤਾਂ ਜਿਸ ਤੋਂ ਮੱਦੇਨਜ਼ਰ ਲੁਧਿਆਣਾ ਪੁਲਿਸ ਜਿਹੜੀ ਅਲਰਟ ਨਜ਼ਰ ਆ ਰਹੀ ਹੈ। ਤਾਂ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜਾ ਸਰਚ ਆਪਰੇਸ਼ਨ ਹੈ ਉਹ ਚਲਾਇਆ ਜਾ ਰਿਹਾ। ADCP Sameer Verma ਤੇ ADCP Davinder Chaudhary ਦੇ ਵੱਲੋਂ ਇਹ ਸਾਰਾ ਸਰਚ ਆਪਰੇਸ਼ਨ ਜਿਹੜਾ ਚਲਾਇਆ ਜਾ ਰਿਹਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ।